ਅਮਰੀਕਾ ਦੀਆਂ ਫੌਜਾਂ ਵੱਲੋਂ 3 ਜਨਵਰੀ 2026 ਦੀ ਸਵੇਰ ਨੂੰ venezuela ਦੀ ਰਾਜਧਾਨੀ Caracas ਤੇ ਉਹਦੇ ਨਾਲ ਲੱਗਦੇ ਇਲਾਕਿਆਂ ਤੇ ਹਵਾਈ ਹਮਲੇ ਕੀਤੇ ਤੇ ਜਿਹਦੇ ਤੋਂ ਬਾਅਦ ਉੱਥੋਂ ਦੇ ਰਾਸ਼ਟਰਪਤੀ ਨਿਕੋਲਸ ਮਾਦੁਰੋ ਤੇ ਉਹਨਾਂ ਦੀ ਪਤਨੀ ਸੀਲੀਆ ਫਲੋਰਸ ਨੂੰ ਗ੍ਰਿਫਤਾਰ ਕਰਕੇ ਨਿਊਯਾਰਕ ਲਿਜਾਇਆ ਗਿਆ ਤੇ ਜਿੱਥੇ ਉਹਨਾਂ ਤੇ ਨਾਰਕੋ ਟੈਰਰਿਜ਼ਮ ਯਾਨੀ ਕਿ ਨਸ਼ਾ ਤਸਕਰੀ ਦਾ ਮੁਕੱਦਮਾ ਜਿਹੜਾ ਉਹ ਚੱਲਣਾ ਹੈਗਾ। ਇਸ ਤੋਂ ਬਾਅਦ ਅਮਰੀਕਾ ਦੇ ਰਾਸ਼ਟਰਪਤੀ Donald Trump ਨੇ ਕਿਹਾ ਕਿ ਜਿੰਨਾ ਚਿਰ venezuela ਦੇ ਵਿੱਚ ਸਹੀ ਹਾਲਾਤ ਨਹੀਂ, ਸੁਰੱਖਿਅਤ ਹਾਲਾਤ ਪੈਦਾ ਨਹੀਂ ਹੋ ਜਾਂਦੇ, ਉੱਥੋਂ ਦਾ ਲੋਕਤੰਤਰ ਜਿਹੜਾ ਉਹ ਸਹੀ ਨਹੀਂ ਬਣ ਜਾਂਦਾ, ਓਨਾ ਟਾਈਮ ਜਿਹੜਾ ਅਮਰੀਕਾ venezuela ਦਾ ਕੰਟਰੋਲ ਆਪਣੇ ਹੱਥਾਂ ਦੇ ਵਿੱਚ ਲਊਗਾ। ਨਾਲ ਹੀ ਨਾਲ ਅਮਰੀਕਾ ਨੇ ਇਹ ਦੋਸ਼ ਲਾਏ venezuela ਤੇ ਕਿ ਉਹ ਬੜੇ ਲੰਮੇ ਸਮੇਂ ਤੋਂ ਮਾਦੁਰੋ ਸਰਕਾਰ ਨੂੰ ਇਹ ਚੇਤਾਵਨੀਆਂ ਦਿੰਦੇ ਆ ਰਹੇ ਸੀ ਕਿ ਉਹ ਅਮਰੀਕਾ ਦੇ ਵਿੱਚ ਟੈਰਰਿਜ਼ਮ ਫੈਲਾਉਣਾ ਬੰਦ ਕਰੇ, ਨਸ਼ਾ ਤਸਕਰੀ ਫੈਲਾਉਣੀ ਬੰਦ ਕਰੇ, ਨਹੀਂ ਤਾਂ ਉਹ ਕੋਈ ਨਾ ਕੋਈ ਕਾਰਵਾਈ ਕਰਨ ਦੇ ਲਈ ਮਜਬੂਰ ਹੋਣਗੇ, ਜਿਹਦੇ ਤੋਂ ਬਾਅਦ ਉਹਨਾਂ ਨੇ ਇਹ ਕਾਰਵਾਈ ਆ ਜਿਹੜੀ ਉਹ ਕੀਤੀ ਹੈਗੀ ਆ। ਤੇ ਨਾਲ ਹੀ ਨਾਲ ਬੜੇ ਲੰਮੇ ਸਮੇਂ ਤੋਂ ਜਿਹੜਾ ਅਮਰੀਕਾ ਹੈਗਾ ਉਹ venezuela ਦੇ ਵਿੱਚ ਬਹੁਤ ਸਾਰੇ ਤੇਲ ਕਾਰਖਾਨੇ ਹੈਗੇ, ਤੇਲ ਸ਼ੋਧਕ ਕਾਰਖਾਨੇ ਹੈਗੇ ਆ, ਉਹਨਾਂ ਉਦਯੋਗਾਂ ਤੇ ਇਹਨਾਂ ਨੇ ਪਾਬੰਦੀਆਂ ਲਾਈਆਂ ਸੀ, ਸਖਤ ਪਾਬੰਦੀਆਂ ਲਾਈਆਂ ਸੀ ਤਾਂ ਕਿ ਮਾਦੁਰੋ ਸਰਕਾਰ ਨੂੰ ਜਿਹੜਾ ਉਹ ਕਮਜ਼ੋਰ ਆ ਕੀਤਾ ਜਾ ਸਕੇ। ਸੋ ਅਸਲ ਦੇ ਵਿੱਚ ਇਸ ਸਾਰੀ ਗੱਲਬਾਤ ਤੋਂ ਇਹ ਪਤਾ ਲੱਗਦਾ ਹੈਗਾ ਕਿ ਅਮਰੀਕਾ ਇੱਕ ਸਾਮਰਾਜੀ ਦੇਸ਼ ਆ ਤੇ ਸਾਮਰਾਜੀ ਖਿੱਚੋਤਾਣੀ ਆ। ਸਾਮਰਾਜ ਤੋਂ ਭਾਵ ਕਿ ਇੱਕ ਵੱਡਾ ਦੇਸ਼ ਕਿਸ ਢੰਗ ਦੇ ਨਾਲ ਛੋਟੇ ਦੇਸ਼ਾਂ ਨੂੰ ਆਪਦੀ ਮੰਡੀ ਬਣਾਉਂਦਾ ਹੈਗਾ ਤੇ ਉੱਥੋਂ ਦੇ ਖਾਦ ਖਜ਼ਾਨਾ ਤੇ ਉਹਨਾਂ ਦੀ ਨਿਗਾਹ ਹੁੰਦੀ ਆ ਤੇ ਉਹਨਾਂ ਤੇ ਕਬਜ਼ਾ ਕਰਦਾ ਹੈਗਾ ਤੇ ਉਹਨਾਂ ਨੂੰ ਆਪਣੇ ਮੁਨਾਫੇ ਦੇ ਲਈ ਵਰਤਦਾ ਹੈਗਾ। ਸੋ ਇਹ ਮੁਨਾਫੇ ਦੀ ਹੋੜ ਦੇ ਵਿੱਚ ਜਿਹੜਾ ਇਹ venezuela ਤੇ ਅਮਰੀਕਾ ਦੇ ਵੱਲੋਂ ਹਮਲਾ ਕੀਤਾ ਗਿਆ ਹੈਗਾ, ਉੱਥੋਂ ਉਹਨੂੰ ਆਪਣੀ ਮੰਡੀ ਬਣਾਇਆ ਗਿਆ ਤੇ ਉੱਥੋਂ ਦੇ ਖਾਦ ਖਦਾਨ ਆ ਜਿਹੜੇ, ਕਹਿਣ ਤੋਂ ਭਾਵ ਕਿ ਤੇਲ ਆ, ਪੈਟਰੋਲੀਅਮ ਆ, ਡੀਜ਼ਲ ਆ, ਉਹ ਸਾਰੇ ਖਾਦ ਖਦਾਨਾਂ ਤੇ ਆਪਣਾ ਜਿਹੜਾ ਉਹ ਕਬਜ਼ਾ ਜਿਹੜਾ ਅਮਰੀਕਾ ਦੇ ਵੱਲੋਂ ਕੀਤਾ ਗਿਆ ਹੈਗਾ। ਤੇ ਨਾਲ ਹੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ venezuela ਨੂੰ ਰਸ਼ੀਆ, ਚਾਈਨਾ ਤੇ ਈਰਾਨ ਦਾ ਜਿਹੜਾ ਉਹ ਸਮਰਥਨ ਹਾਸਲ ਸੀ ਤੇ ਨਾਲ ਹੀ ਅਮਰੀਕਾ ਜਿਹੜਾ ਉਹਨਾਂ ਦੇ ਜਿਹੜੇ ਸਮਰਥਕ ਆ, ਅਮਰੀਕੀ ਦੇਸ਼ ਆ, ਲਤੀਨੀ ਆ, ਇਹ ਅਮਰੀਕਾ ਦੇ ਨਾਲ ਲੱਗਦੇ ਹੋਰ ਕਈ ਦੇਸ਼ ਆ ਜਿਹੜੇ ਉਹਨਾਂ ਦੇ ਸਮਰਥਕ ਆ, ਉਹਨਾਂ ਨੇ ਅਮਰੀਕਾ ਦੇ ਇਸ ਕਦਮ ਦਾ ਜਿਹੜਾ ਉਹ ਇਸ ਕਦਮ ਨੂੰ ਸ਼ਲਾਘਾਯੋਗ ਜਿਹੜਾ ਕਦਮ ਕਿਹਾ ਤੇ ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਮਾਦੁਰੋ ਸੀ ਜਿਹੜਾ ਉਹ ਬਹੁਤ ਵੱਡਾ ਤਾਨਾਸ਼ਾਹ ਸੀ ਤੇ ਉਹਨਾਂ ਦਾ ਇਹ ਕਦਮ ਆ ਜਿਹੜਾ ਉਹ ਸ਼ਲਾਘਾਯੋਗ ਕਦਮ ਉਹ ਹੈਗਾ ਹੈ। ਸੋ ਨਾਲ ਹੀ ਨਾਲ ਜਿਹੜਾ venezuela ਦੇ ਹਾਲਾਤ ਆ ਜਿਹੜੇ ਉਹ ਬਹੁਤ ਮੰਦੇ ਆ, ਕਿਉਂਕਿ ਉੱਥੇ ਆਰਥਿਕ ਸੰਕਟ ਆ ਜਿਹੜਾ ਉਹ ਬੜਾ ਗੰਭੀਰ ਰੂਪ ਵਿੱਚ ਛਾਇਆ ਹੋਇਆ ਹੈ ਤੇ ਉੱਥੇ ਜਿਹੜੀ ਮਹਿੰਗਾਈ ਆ ਬੜੇ ਗੰਭੀਰ ਰੂਪ ਦੇ ਵਿੱਚ ਛਾਈ ਹੋਈ ਹੈ। ਇਸ ਕਰਕੇ ਆਮ ਲੋਕਾਂ ਦੇ ਹਾਲਾਤ ਆ ਜਿਹੜੇ ਬਹੁਤ ਹੀ ਮੰਦੇ ਆ। ਸੋ ਇਸ ਜੰਗੀ ਮਾਹੌਲ ਦੇ ਕਾਰਨ venezuela ਦੇ ਜਿਹੜੇ ਲੋਕਾਂ ਦਾ, ਆਮ ਲੋਕਾਂ ਦੇ ਹਾਲਾਤ ਆ ਜਿਹੜੇ ਉਹ ਹੋਰ ਮੰਦੜੇ ਆ ਜਿਹੜੇ ਉਹ ਹੋਣ ਵਾਲੇ ਹੈਗੇ ਆ। ਸੋ ਇਹ ਜਿਹੜੀ ਸਾਮਰਾਜੀ ਖਿੱਚੋਤਾਣੀ ਜਿਹੜੀ ਲਗਾਤਾਰ ਚੱਲਦੀ ਹੋਈ ਆ ਪੂਰੀ ਦੁਨੀਆ ਭਰ ਦੇ ਵਿੱਚ, ਇਹਨੇ ਪੂਰੀ ਦੁਨੀਆ ਭਰ ਦੇ ਲੋਕਾਂ ਦੇ ਵਿੱਚ ਮੰਦਵਾੜਾ ਜਿਹੜਾ ਉਹ ਇਸ ਮੰਦਵਾੜੇ ਨੂੰ ਸੱਦਾ ਦਿੱਤਾ ਹੈਗਾ ਤੇ ਆਰਥਿਕ ਤੌਰ ਤੇ ਮਹਿੰਗਾਈ ਆ ਜਿਹੜੀ, ਮਹਿੰਗਾਈ ਦੇ ਤੌਰ ਤੇ ਜਿਹੜਾ ਇਹ ਸਾਰਾ ਹਰ ਤਰ੍ਹਾਂ ਦਾ ਸੰਕਟ ਆ ਜਿਹੜਾ ਉਹ ਇਸ ਸਾਮਰਾਜੀ ਖਹਿਬਾਜ਼ੀ ਦੇ ਕਾਰਨ ਆ ਜਿਹੜਾ ਉਹ ਪੂਰੀ ਦੁਨੀਆ ਭਰ ਦੇ ਲੋਕਾਂ ਦੇ ਉੱਤੇ ਛਾਇਆ ਜਿਹੜਾ ਉਹ ਹੈਗਾ ਹੈ।